ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਤੁਹਾਨੂੰ ਪਤਾ ਹੈ ਕਿ ਗਰੁੱਪ ਡੀ ਦੀ ਭਰਤੀਆਂ ਨਿਕਲੀਆਂ ਹੋਈਆਂ ਨੇ ਸੇਵਾਦਾਰ ਤੇ ਚੌਕੀਦਾਰ ਦੀਆਂ। ਆਪਾਂ ਅੱਜ ਉਹਨਾਂ ਬਾਰੇ ਕਲਾਸ ਸਟਾਰਟ ਕਰਨ ਜਾ ਰਹੇ ਹਾਂ, ਪੰਜਾਬ ਜੀਕੇ ਦੀ ਕਲਾਸ। ਵੀਡੀਓ ਨੂੰ ਪੂਰੇ ਐਂਡ ਤੱਕ ਦੇਖਣਾ, ਕਲਾਸ ਬਹੁਤ ਇੰਪੋਰਟੈਂਟ ਹੈ। ਅੱਜ ਆਪਾਂ ਨਦੀਆਂ ਦੇ ਬਾਰੇ ਪੜਾਂਗੇ। ਪੰਜਾਬ ਦੇ ਮੈਪ ਦੇ ਵਿੱਚ ਤੁਸੀਂ ਨਦੀਆਂ ਦੇਖ ਹੀ ਸਕਦੇ ਹੋ ਕਿ ਰਾਵੀ, ਬਿਆਸ, ਸਤਲੁਜ ਨਦੀ ਕਿੱਥੋਂ ਕਿੱਥੋਂ ਦੀ ਨਿਕਲਦੀ ਹੈ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਨਿਕਲਦੀ। ਸਭ ਤੋਂ ਪਹਿਲਾਂ ਕੁਐਸਚਨ ਇਹੀ ਬਣਦਾ ਕਿ ਪੰਜਾਬ ਦੇ ਵਿੱਚ ਨਦੀਆਂ ਕਿੰਨੇ ਤਰ੍ਹਾਂ ਦੀਆਂ ਵਹਿੰਦੀਆਂ ਨੇ? ਤਾਂ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਦਰਿਆ ਜਾਂ ਨਦੀਆਂ ਨੇ, ਇੱਕ ਸਦੀਵੀ ਤੇ ਇੱਕ ਮੌਸਮੀ। ਸਦੀਵੀ ਨਦੀਆਂ ਉਹ ਹੁੰਦੀਆਂ ਨੇ ਜਿਹੜੀਆਂ ਸਦਾ ਹੀ ਵਹਿੰਦੀਆਂ ਰਹਿੰਦੀਆਂ ਨੇ, ਸਤਲੁਜ, ਰਾਵੀ ਅਤੇ ਬਿਆਸ। ਮੌਸਮੀ ਇੱਕ ਹੀ ਨਦੀ ਆ, ਘੱਗਰ। ਸਭ ਤੋਂ ਪਹਿਲਾਂ ਆਪਾਂ ਬਿਆਸ ਨਦੀ ਦੇ ਬਾਰੇ ਪੜਾਂਗੇ ਪੂਰਾ ਡਿਟੇਲ ਦੇ ਵਿੱਚ। ਬਿਆਸ ਨਦੀ ਆ ਜਿਹੜੀ ਕਿੱਥੋਂ ਸ਼ੁਰੂ ਹੁੰਦੀ ਹੈ? ਤਾਂ ਬਿਆਸ ਨਦੀ ਆ ਬਿਆਸ ਕੁੰਡ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਸ਼ੁਰੂ ਹੁੰਦੀ ਹੈ। ਬਿਆਸ ਨਦੀ ਦਾ ਪੁਰਾਣਾ ਨਾਮ ਕੀ ਸੀ? ਬਿਆਸ ਨਦੀ ਦਾ ਪੁਰਾਣਾ ਨਾਮ ਆ ਜਿਹੜਾ ਬਿਪਾਸਾ ਗਾ। ਬਿਆਸ ਨਦੀ ਦੀ ਲੰਬਾਈ ਕਿੰਨੀ ਆ? ਤਾਂ ਬਿਆਸ ਨਦੀ ਦੀ ਲੰਬਾਈ ਆ ਜਿਹੜੀ 460 ਕਿਲੋਮੀਟਰ ਹੈ। ਸਾਰੀਆਂ ਨਦੀਆਂ ਦੇ ਬਾਰੇ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਤਾਂ ਜੋ ਤੁਹਾਨੂੰ ਹੋਰ ਕਿਤੋਂ ਪੜ੍ਹਨਾ ਨਾ ਪਵੇ। ਵੀਡੀਓ ਨੂੰ ਪੂਰੇ ਐਂਡ ਤੱਕ ਦੇਖਣਾ, ਸਾਡੇ ਨਾਲ ਜੁੜੇ ਰਹਿਣਾ। ਅੱਗੇ ਹੈਗੇ ਇਹਨਾਂ ਦੀਆਂ ਸਹਾਇਕ ਨਦੀਆਂ ਕਿਹੜੀਆਂ? ਪਹਿਲੀ ਹੈਗੀ ਆ ਵੇਈ ਨਦੀ, ਪਾਰਵਤੀ ਨਦੀ ਤੇ ਸੁਕੇਤਰੀ ਨਦੀ। ਇਹ ਤੁਸੀਂ ਸਹਾਇਕ ਨਦੀਆਂ ਜਿਹੜੀਆਂ ਯਾਦ ਰੱਖਣੀਆਂ ਨੇ। ਨੈਕਸਟ, ਬਿਆਸ ਨਦੀ ਤੇ ਕਿਹੜੇ ਕਿਹੜੇ ਪ੍ਰੋਜੈਕਟ ਬਣੇ ਨੇ, ਹੁਣ ਆਪਾਂ ਉਹਨਾਂ ਬਾਰੇ ਪੜਾਂਗੇ। ਪਹਿਲਾ ਬਣਿਆਗਾ ਕੰਡੀ ਕੈਨਾਲ, ਪੌਂਗ ਡੈਮ ਤੇ ਪਣ ਬਿਜਲੀ ਪ੍ਰੋਜੈਕਟ। ਇਹ ਜਿਹੜੇ ਬਿਆਸ ਨਦੀ ਦੇ ਉੱਤੇ ਬਣੇ ਹੋਏ ਨੇ। ਨੈਕਸਟ ਆਪਾਂ ਹੁਣ ਰਾਵੀ ਨਦੀ ਦੇ ਬਾਰੇ ਪੜਾਂਗੇ ਡਿਟੇਲ ਦੇ ਵਿੱਚ। ਰਾਵੀ ਨਦੀ ਹੈ ਜਿਹੜੀ ਕਿੱਥੋਂ ਨਿਕਲਦੀ ਹੈ? ਹਿਮਾਲਿਆ ਦੇ ਨੇੜੇ ਰੋਹਤਾਂਗ ਦਰੇ 'ਚੋਂ ਜਿਹੜੀ ਰਾਵੀ ਨਦੀ ਨਿਕਲਦੀ ਹੈ। ਰਾਵੀ ਨਦੀ ਪੰਜਾਬ ਦੇ ਵਿੱਚ ਕਿੱਥੋਂ ਐਂਟਰ ਕਰਦੀ ਹੈ? ਤਾਂ ਪੰਜਾਬ ਦੇ ਵਿੱਚ ਚੰਬਾ ਘਾਟੀ ਰਾਹੀਂ ਜਿਹੜੀ ਰਾਵੀ ਨਦੀ ਐਂਟਰ ਕਰਦੀ ਹੈ। ਇਹਦੀ ਲੰਬਾਈ ਕਿੰਨੀ ਹੈ? 720 ਕਿਲੋਮੀਟਰ। ਰਾਵੀ ਨਦੀ ਹੈ ਜਿਹੜੀ ਇਹ ਦੱਖਣ ਪੱਛਮ ਵੱਲ ਵਗਦੀ ਹੈ ਤੇ ਰਾਵੀ ਨਦੀ ਭਾਰਤ ਅਤੇ ਪਾਕਿਸਤਾਨ ਵਿਚਕਾਰ ਸਰਹੱਦ ਬਣਾਉਂਦੀ ਹੈ। ਬਹੁਤ ਹੀ ਇੰਪੋਰਟੈਂਟ ਲਾਈਨ ਹੈ, ਤੁਸੀਂ ਨੋਟ ਕਰਨਾ ਸਾਰਾ ਕੁਝ। ਅੱਗੇ ਆ ਵੀ ਰਾਵੀ ਨਦੀ ਦਾ ਪੁਰਾਣਾ ਨਾਮ ਕੀ ਸੀ? ਰਾਵੀ ਨਦੀ ਦਾ ਪੁਰਾਣਾ ਨਾਮ ਪਰੁਸ਼ਨੀ ਸੀ। ਤੇ ਇਹਦੀਆਂ ਸਹਾਇਕ ਨਦੀਆਂ ਕਿਹੜੀਆਂ ਨੇ? ਇੱਕ ਤਾਂ ਸਾਕੀ ਕਿਰਨ ਨਾਲਾ, ਇੱਕ ਜਲਾਲੀਆ। ਇਹ ਤੁਸੀਂ ਨੇ ਸਾਰਾ ਕੁਝ ਯਾਦ ਰੱਖਣਾ ਇਹਦੇ ਬਾਰੇ। ਥਰਡ ਨਦੀ ਹੈਗੀ ਆ ਸਤਲੁਜ ਨਦੀ। ਹੁਣ ਆਪਾਂ ਸਤਲੁਜ ਨਦੀ ਬਾਰੇ ਡਿਟੇਲ 'ਚ ਪੜ੍ਹਨਾ ਗਾ। ਸਤਲੁਜ ਨਦੀ ਹੈ ਜਿਹੜੀ ਰਾਖਸ ਝੀਲ ਤਿੱਬਤ ਤੋਂ ਉਤਪੰਨ ਹੁੰਦੀ ਹੈ। ਜਿਹੜੀ ਸਤਲੁਜ ਨਦੀ ਆ ਪੰਜਾਬ ਦੇ ਵਿੱਚ ਰੋਪੜ ਜ਼ਿਲ੍ਹੇ 'ਚ ਨੰਗਲ ਰਾਹੀਂ ਆ ਜਿਹੜੀ ਪੰਜਾਬ ਦੇ ਵਿੱਚ ਐਂਟਰ ਕਰਦੀ ਹੈ ਇਹ।
ਸਤਲੁਜ ਨਦੀ ਦੀਆਂ ਸਹਾਇਕ ਨਦੀਆਂ ਕਿਹੜੀਆਂ ਨੇ? ਇੱਕ ਬੁੱਢਾ ਨਾਲਾ, ਇੱਕ ਸਿਰਸਾ ਨਦੀ, ਇੰਪੋਰਟੈਂਟ ਹੈ। ਸਤਲੁਜ ਨਦੀ ਕੰਢੇ ਵਸੇ ਸ਼ਹਿਰ ਕਿਹੜੇ-ਕਿਹੜੇ ਨੇ? ਰੋਪੜ, ਫਿਲੌਰ, ਹਰੀਕੇ ਤੇ ਫਿਰੋਜ਼ਪੁਰ। ਸਤਲੁਜ ਨਦੀ ਤੇ ਭਾਖੜਾ ਡੈਮ ਵੀ ਬਣਿਆ ਹੋਇਆ। ਹੁਣ ਆਪਾਂ ਭਾਖੜਾ ਡੈਮ ਦੇ ਬਾਰੇ ਡਿਟੇਲ 'ਚ ਪੜ੍ਹ ਲੈਂਦੇ ਹਾਂ। ਭਾਖੜਾ ਡੈਮ ਦੀ ਉਚਾਈ ਹੈ ਜਿਹੜੀ ਉਹ ਹੈਗੀ ਹੈ 741 ਫੁੱਟ ਐਂਡ ਲੰਬਾਈ ਹੈਗੀ ਹੈ 1700 ਫੁੱਟ। ਭਾਖੜਾ ਨੰਗਲ ਡੈਮ ਆ ਜਿਹੜਾ, ਇਹ ਉੱਤਰੀ ਭਾਰਤ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ, ਬਿਲਾਸਪੁਰ ਦੇ ਨੇੜੇ ਭਾਖੜਾ ਪਿੰਡ ਆ ਜਿਹੜਾ, ਉਹਦੇ ਵਿੱਚ ਸਤਲੁਜ ਦਰਿਆ ਦੇ ਉੱਤੇ ਇੱਕ ਕੰਕਰੀਟ ਗ੍ਰੈਵਿਟੀ ਡੈਮ ਆ। ਜੇ ਪੁੱਛ ਲੈਣ ਵੀ ਭਾਖੜਾ ਨੰਗਲ ਡੈਮ ਦੀ ਕਿਸਮ ਕਿਹੜੀ ਆ, ਤਾਂ ਇਹ ਕੰਕਰੀਟ ਗ੍ਰੈਵਿਟੀ ਡੈਮ ਆ। ਇਹ ਡੈਮ ਆ ਜਿਹੜਾ ਗੋਬਿੰਦ ਸਾਗਰ ਸਰੋਵਰ ਵੀ ਬਣਾਉਂਦਾ ਹੈ। ਤੁਹਾਨੂੰ ਕੁਐਸਚਨ ਇਹ ਸਾਰੇ ਬਣਨਗੇ, ਤੁਸੀਂ ਧਿਆਨ ਦੇ ਨਾਲ ਸਾਰੀ ਵੀਡੀਓ ਨੂੰ ਦੇਖਣਾ ਤੇ ਨੋਟ ਕਰਨਾ। ਨੈਕਸਟ ਨਦੀ ਆ ਘੱਗਰ ਨਦੀ। ਘੱਗਰ ਨਦੀ ਦੇ ਬਾਰੇ ਪੜ੍ਹਦੇ ਹਾਂ। ਘੱਗਰ ਨਦੀ ਹੈ ਜਿਹੜੀ ਇੱਕ ਮੌਸਮੀ ਨਦੀ ਹੈ। ਘੱਗਰ ਨਦੀ ਨੂੰ ਸਰਸਵਤੀ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ, ਇੰਪੋਰਟੈਂਟ ਹੈ। ਘੱਗਰ ਨਦੀ ਹੈ ਜਿਹੜੀ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦੀ ਹੈ? ਤੇ ਘੱਗਰ ਨਦੀ ਹੈ ਜਿਹੜੀ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਲੰਘਦੀ ਹੈ। ਚਾਰ ਜ਼ਿਲ੍ਹਿਆਂ ਦੇ ਨਾਮ ਨੇ ਪਟਿਆਲਾ, ਮੋਹਾਲੀ, ਮਾਨਸਾ ਤੇ ਸੰਗਰੂਰ। ਆਪਣੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ।
ਧੰਨਵਾਦ।